ਨੈਣਾਂ ਦਾ ਟਿੱਲਾ ਆ ਗਿਆ ਜੀ ਅੱਗੇ। ਇਹ ਸਮੱਗਰੀ ਸਾਰੀ ਮੰਗਾ ਲਈ ਆ ਸਤਿਗੁਰੂ ਨੇ, ਸੱਚੇ ਪਾਤਸ਼ਾਹ ਨੇ, ਤੇ ਹੁਣ ਨੈਣਾਂ ਦਾ ਟਿੱਲੇ ਬਾਰੇ ਜ਼ਿਕਰ ਕਰਦੇ ਆ ਕਵੀ ਸੰਤੋਖ ਸਿੰਘ ਜੀ। ਜਿੱਥੇ ਕਿੱਥੋਂ ਸੈਂਕੜੇ ਮਣ ਘਿਓ ਇਕੱਠਾ ਕੀਤਾ, ਤਿਲ ਜੌਂ ਚਾਵਲ ਬਹੁਤ ਲਿਆਏ, ਅਨੰਦਪੁਰ ਵਿੱਚ ਆ ਕੇ ਇਕੱਠੇ ਕਰ ਲਏ, ਜਿਹੜੀਆਂ ਵੀ ਵਸਤਾਂ ਸੀ ਸਾਰੀਆਂ ਲੈ ਕੇ ਆਏ, ਸਾਰੀ ਸਮੱਗਰੀ ਤਿਆਰ ਹੋ ਗਈ। ਗੁਰੂ ਜੀ ਨੇ ਬ੍ਰਾਹਮਣ ਨੂੰ ਆਪਣੇ ਪਾਸ ਬੁਲਾਇਆ, ਉਹ ਅਸੀਸ ਦੇ ਕੇ ਗੁਰੂ ਜੀ ਦੇ ਪਾਸ ਬੈਠ ਗਿਆ। ਬਾਹਮਣ ਨੇ ਅਸੀਸ ਦਿੱਤੀ ਭਾਜੀ ਤੇ ਗੁਰੂ ਜੀ ਦੇ ਪਾਸ ਬਹਿ ਗਿਆ। ਫਿਰ ਬਾਹਮਣ ਨੇ ਕਿਹਾ, ਫਿਰ ਕਲਗੀਧਰ ਪਾਤਸ਼ਾਹ ਸਤਿਗੁਰੂ ਜੀ ਦੇ ਬਚਨ ਕੀਤਾ, ਹੇ ਬ੍ਰਾਹਮਣ ਸੁਣੋ, ਤੂੰ ਹੀ ਕਿਹਾ ਸੀ ਕਿ ਸਾਰੀ ਸਮੱਗਰੀ ਇਕੱਠੀ ਹੋ ਗਈ ਹੈ, ਮੰਤਰ ਪੜ੍ਹ ਕੇ ਜਿਹੜਾ ਹਵਨ ਕਰਨਾ ਹੈ, ਸ਼ੁਭ ਤਿਥੀ ਵੇਖ ਕੇ ਤੁਸੀਂ ਉਸ ਦਾ ਆਰੰਭ ਕਰੋ। ਆ ਜੋਤਿਸ਼ ਵਿੱਦਿਆ ਵੀ ਆ ਗਈ ਭਾਜੀ ਨਾਲ।
ਹੂੰ।
ਚਲੋ ਜੀ, ਕੇਸ਼ਵ ਸਾਹਿਬ, ਕੇਸ਼ਵ ਨੇ ਸਾਰਾ ਕੁਝ ਵੇਖਿਆ ਤੇ ਉਹ ਜਿਹੜਾ ਉਹਨਾਂ ਨੂੰ ਟਾਈਮ ਦੱਸਤਾ ਤੇ ਅੱਠ ਪ੍ਰਕਾਰ ਆ ਆ ਜਿਹੜਾ ਨਾ ਭਾਜੀ ਇੱਕ ਗੱਲ ਹੋਰ ਬੜੀ ਸਪਸ਼ਟ ਆ ਜਾਂਦੀ ਆ, ਜਿਹੜੀ ਆਮ ਸਾਡੇ ਸਾਧਾਂ ਵਿੱਚ ਪ੍ਰਚਲਿਤ ਆ ਵੀ ਜਿਹਨੇ ਮੁਖੀ ਬਣਨਾ ਨਾ ਮੁਖੀ, ਉਹਨੂੰ ਭਾਜੀ ਬ੍ਰਹਮਚਾਰਜ ਬ੍ਰਹਮਚਾਰਜ ਬ੍ਰਹਮਚਰਜ ਧਾਰਨ ਕਰਨਾ ਪਵੇਗਾ। ਤੇ ਇਹ ਪਾਬੰਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਬ੍ਰਾਹਮਣ ਨੇ ਲਾਤੀ।
ਹੂੰ।
ਆ ਸੁਣਿਓ ਜੀ ਕੀ ਕਹਿੰਦੇ ਆ, ਅਸ਼ਟ ਪ੍ਰਕਾਰ ਕਾਮ ਨੂੰ ਛੱਡਣਾ ਹੈ, ਬ੍ਰਹਮਚਰਜ ਹੋ ਕੇ ਇੱਕ ਨਾਲ ਲਿਵ ਲਾਉਣੀ ਹੈ। ਇਹ ਸੁਣ ਕੇ ਗੁਰੂ ਜੀ ਮੁਖ ਤੋਂ ਧੀਰਜ ਦਿੰਦੇ ਹਨ, ਸਵਾ ਲੱਖ ਰੁਪਏ ਦਸ਼ਣਾ ਅਸੀਂ ਦੇਵਾਂਗੇ। ਵਾਹ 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 ਵਾਹ। ਹੋਰ ਕਰਮ ਜਿੰਨੇ ਵੀ ਤੂੰ ਕਹੇ ਕਹੇ ਹਨ, ਅਸੀਂ ਮਨ ਵਿੱਚ ਜਾਣ ਲਿਆ ਹੈ, ਜਿਹੜੇ ਅਸੀਂ ਆਪਣੇ ਵਿੱਚ ਪਹਿਲਾਂ ਹੀ ਇਕੱਠੇ ਕੀਤੇ ਹੋਏ ਹਨ। ਇਸ ਪਾਸੇ ਦੀ ਚਿੰਤਾ ਨਾ ਕਰੋ, ਸਾਡੇ ਸਾਰੇ ਕੰਮ ਬਾਰੇ ਜਾਂਚ ਕਰਕੇ ਹਿਰਦੇ ਵਿੱਚ ਤਸੱਲੀ ਕਰੋ। ਗੁਰੂ ਸਾਹਿਬ ਕਹਿੰਦੇ ਵੀ ਜਾਂਚ ਕਰ ਲਾ ਚੰਗੀ ਤਰ੍ਹਾਂ। ਆ ਲਓ ਜੀ, ਹੁਣ ਅੱਗੇ ਲੈ ਚੱਲਦੇ ਹਾਂ। ਅ ਧੰਨ ਗੁਰੂ ਕਲਕਾਲ ਮਝਾਰਾ, ਦੇਵ ਅਰਾਧਨ ਉਦਮ ਧਾਰਾ, ਤੁਰਕ ਤੇਜ ਸ਼ੈ ਹਿੰਦ ਉਭਾਰਨ, ਕਰੋ ਕਿਰਤੀ ਉਪਕਾਰ ਕੇ ਕਾਰਨ। ਧੰਨ ਗੁਰੂ ਜੀ ਕਲ ਕਲਯੁਗ ਵਿੱਚ ਦੇਵੀ ਦੀ ਆਰਾਧਨਾ ਕਰਨ ਦਾ ਉਦਮ ਧਾਰਨ ਕੀਤਾ ਹੈ। ਤੁਰਕਾਂ ਦਾ ਨਾਸ਼ ਕਰਕੇ ਹਿੰਦੂਆਂ ਨੂੰ ਬਚਾਉਣ ਲੱਗੇ ਹੋ, ਇਹ ਵੱਡੀ ਕਿਰਤ ਉਪਕਾਰ ਵਾਸਤੇ ਕਰਨ ਲੱਗੇ ਹੋ। ਆਹ ਲਓ ਜੀ, ਇਹ ਪੰਡਤ ਜੀ ਉਹਨਾਂ ਨੂੰ ਕਹਿ ਰਹੇ ਆ, ਦਿਨ ਰਾਤ ਸੁਚੇਤ ਰਹਿਣਾ ਬਣਦਾ ਹੈ। ਮੇਰਾ ਕਹਿਣਾ ਸਭ ਤੁਹਾਡੇ ਵਾਸਤੇ ਹੈ, ਘਿਓ ਤੇ ਤਿਲਾਂ ਦਾ ਥੋੜਾ ਭੋਜਨ ਕਰਨਾ। ਆਹ ਲਓ ਜੀ, ਹੁਣ ਖਾਣ ਤੇ ਵੀ ਪਾਬੰਦੀ ਲਾਤੀ। ਜਦੋਂ ਇਹ ਇਕੱਠਾ ਸੀ ਹਿੰਦੁਸਤਾਨ, ਬੰਗਲਾਦੇਸ਼ ਤੇ ਪਾਕਿਸਤਾਨ ਇਹਦਾ ਹਿੱਸਾ ਸੀ, ਠੀਕ ਹੈ ਜੀ ਭਾਜੀ। ਲਗਭਗ ਅੱਜ ਦੀ ਗਿਣਤੀ ਕੀਤੀ ਜਾਵੇ ਤੇ ਅੱਸੀ ਕਰੋੜ ਦੇ ਲਗਭਗ ਜੇ ਹਿੰਦੁਸਤਾਨ ਦੇ, ਬੰਗਲਾਦੇਸ਼ ਦੇ ਤੇ ਪਾਕਿਸਤਾਨ ਦੇ ਮੁਸਲਮਾਨਾਂ ਦੀ ਗਿਣਤੀ ਜਾਵੇ ਨਾ, ਤੁਰਕਾਂ ਦੀ ਗਿਣਤੀ ਕੀਤੀ ਜਾਵੇ ਭਾਜੀ, ਉਹ ਲਗਭਗ ਸੱਤਰ ਤੋਂ ਅੱਸੀ ਕਰੋੜ ਦੇ ਆ।
ਹੂੰ।
ਤੇ ਇੱਥੇ ਲਿਖਿਆ ਜਾ ਰਿਹਾ ਵੀ ਇਹਨਾਂ ਦਾ ਨਾਸ ਕਰਨਾ ਸੀ।
ਤੇ ਨਾਸ਼ਤਾ ਹੋਇਆ ਨਹੀਂ। ਕਲਗੀਧਰ ਪਾਤਸ਼ਾਹ ਤੇ ਜਿਹੜਾ ਹਮਲਾ ਹੋਇਆ ਸੀ ਨਾ, ਕਲਗੀਧਰ ਪਾਤਸ਼ਾਹ ਤੇ ਜਿਹੜਾ ਹਮਲਾ ਹੋਇਆ ਸੀ, ਉਹ ਤੁਰਕਾਂ ਨੇ ਹੀ ਕੀਤਾ ਸੀ ਭਾਜੀ।
ਹਾਂਜੀ।
ਠੀਕ ਹੈ ਨਾ ਜੀ? ਹਾਂਜੀ ਭਾਜੀ।
ਬਿਲਕੁਲ ਬਿਲਕੁਲ, ਕੰਟੀਨਿਊ ਕਰੋ।
ਮੈਂ ਕੰਟੀਨਿਊ ਕਰਦਾ ਜੀ। ਆ ਲਓ, ਮੈਂ ਇਹਨੂੰ ਮੈਂ ਉਹ ਛੇਤੀ ਛੇਤੀ ਉੱਥੇ ਤੱਕ ਲੈ ਜਾਂਦਾ ਆ। ਭਾਜੀ, ਬਹੁਤ ਸਾਰਾ ਜਿਹੜਾ ਪੈਸਾ ਸੀ ਨਾ, ਉਹ ਮੰਗਾ ਲਿਆ, ਕਿਉਂਕਿ ਉਹਨਾਂ ਨੇ ਉੱਥੇ ਬਹਿ ਕੇ ਹਵਨ ਕਰਨਾ ਸੀ। ਠੀਕ ਹੈ ਜੀ। ਤੇ ਮੈਂ ਹੁਣ ਇਹਨੂੰ ਧੋਰੀ ਲਾ ਦਿੰਦਾ ਭਾਜੀ ਅੱਜ, ਹਨਾ?
ਨੈਣਾ ਦੇ ਟਿੱਲੇ ਤੇ ਲੈ ਜਾਓ।
ਨੈਣਾ ਦੇ ਟਿੱਲੇ ਤੇ ਨਾ ਲੈ ਜਾਵਾਂ?
ਹਾਂ।
ਆਹ ਲਓ ਜੀ।